Hello everyone, welcome to my channel Healthy Thali. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Healthy Thali ਤੇ। ਅੱਜ ਆਪਾਂ ਬਣਾਈ ਹੈ ਜੀ ਮੂੰਗੀ ਮਸਰੀ ਦੀ ਦਾਲ। ਸਾਢੇ ਬਾਰਾਂ ਹੋ ਚੁੱਕੇ ਨੇ। ਅਰਸ਼ ਦੇ ਪਾਪਾ ਡਿਊਟੀ ਤੋਂ ਆਏਂਗੇ, ਫਿਰ ਰੋਟੀ ਖਾਏਂਗੇ। ਇੱਧਰ ਬਣਾ ਰਹੇ ਆਪਾਂ ਰਾਈਸ ਚਾਵਲ, ਤੇ ਇੱਧਰ ਚਾਵਲ ਬਣ ਰਹੇ ਆ, ਉਬਲੇ ਹੋਏ ਚਾਵਲ ਬਣਾਉਣੇ ਅੱਜ ਆਪਾਂ ਨੇ, ਜੀਰਾ ਰਾਈਸ ਨਹੀਂ ਬਣਾਉਣੇ ਹੈਗੇ। ਇੱਥੇ ਤੇਲ ਗਰਮ ਹੋ ਰਿਹਾ, ਆਪਾਂ ਦਾਲ ਨੂੰ ਤੜਕਾ ਲਗਾਵਾਂਗੇ। ਆਪਾਂ ਇੱਥੇ ਬਣਾਈ ਹੋਈ ਹੈ ਮੂੰਗੀ ਮਸਰੀ ਦੀ ਦਾਲ, ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਬੇਸਨ। ਬੇਸਨ ਜਿਹੜਾ ਆਪਾਂ ਨੇ ਦੇਸੀ ਘਿਓ ਦੇ ਵਿੱਚ ਅੱਛੀ ਤਰ੍ਹਾਂ ਰੋਸਟ ਕਰਕੇ ਨਾ, ਫਿਰ ਦੇਖਦੇ ਹਾਂ ਉਸਦੇ ਲੱਡੂ ਬਣਾਉਂਦੇ ਆ ਜਾਂ ਫਿਰ ਕੁਛ ਬਰਫੀ ਵਗੈਰਾ ਕੱਟਾਂਗੇ, ਦੇਖਦੇ ਹਾਂ ਜੀ। ਮਿਲਦੇ ਹਾਂ ਤੁਹਾਨੂੰ ਤਿਆਰੀ ਕਰਕੇ ਅਸੀਂ। ਅੱਜ ਮੌਸਮ ਬਹੁਤ ਠੰਡਾ ਹੈ, ਹਵਾ ਚੱਲ ਰਹੀ ਹੈ, ਬਾਰਿਸ਼ ਹੋਈ ਹੈ ਅੱਜ। ਤੇ ਥੋੜ੍ਹਾ ਜਿਹਾ ਆਪਾਂ ਪਿੰਨੀਆਂ ਵਗੈਰਾ ਬਣਾਈਆਂ ਸੀ ਜਿਹੜੀਆਂ ਪਹਿਲਾਂ, ਉਹ ਖਤਮ ਹੋ ਚੁੱਕੀਆਂ ਆਪਣੀਆਂ। ਤੇ ਅਸੀਂ ਹੁਣ ਕਿਹਾ ਵੀ ਚਾਹ ਦੇ ਨਾਲ ਕੁਛ ਨਹੀਂ ਹੈਗਾ ਖਾਣ ਨੂੰ ਸਰਦੀਆਂ 'ਚ। ਇਸ ਦੇ ਪਾਪਾ ਕਹਿੰਦੇ ਜਾਂ ਤਾਂ ਪੰਜੀਰੀ ਬਣਾ ਲਓ ਜਾਂ ਫਿਰ ਬਣਾ ਲਓ। ਅੱਜ ਬੇਸਨ ਖੋਇਆ ਪਿਆ ਸੀਗਾ ਆਪਣੇ ਕੋਲ, ਮੈਂ ਕਿਹਾ ਚੱਲ ਬੇਸਨ ਬਣਾਉਂਦੇ ਹਾਂ ਆਪਾਂ, ਤੇ ਨਾਲੇ ਆਪਾਂ ਰੈਸਪੀ ਵੀ ਪਾ ਦਾਂਗੇ ਇਸ ਦੀ। ਮਿਲਦੇ ਹਾਂ ਤੁਹਾਨੂੰ ਤਿਆਰੀ ਕਰਨ ਦੇ ਨਾਲ ਜੀ। ਇੱਧਰ ਆਪਣਾ ਬੇਸਨ ਰੱਖਿਆ ਹੋਇਆ ਕੱਢ ਕੇ, ਉੱਧਰ ਖੋਇਆ ਪਿਆ ਆਪਣਾ ਕੱਢ ਕੇ ਰੱਖਿਆ ਹੋਇਆ। ਤੇ ਜਦੋਂ ਆਪਾਂ ਤਿਆਰੀ ਕਰਾਂਗੇ, ਬਣਾਵਾਂਗੇ, ਫਿਰ ਤੁਹਾਨੂੰ ਵੀ ਨਾਲ ਦਿਖਾਵਾਂਗੇ। ਹੁਣ ਮੇਰੇ ਤੜਕੇ ਦੀ ਤਿਆਰੀ ਹੋ ਚੁੱਕੀ ਹੈ, ਤੇਲ ਗਰਮ ਹੋ ਗਿਆ, ਆਪਾਂ ਲਾਉਂਦੇ ਹਾਂ ਤੜਕਾ। ਹਾਂਜੀ, ਦਾਲ ਨੂੰ ਤੜਕਾ ਆਪਾਂ ਨੇ ਲਗਾ ਲਿਆ। ਦਾਲ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆਪਾਂ ਨੇ ਧਨੀਆ ਪਾ ਕੇ, ਬਹੁਤ ਹੀ ਵਧੀਆ ਦਾਲ ਲੱਗਦੀ ਹੈ ਇਹ ਤੜਕਾ ਲਗਾ ਕੇ। ਇੱਧਰ ਆਪਣੇ ਚਾਵਲ ਤਿਆਰ ਹੋ ਰਹੇ ਨੇ, ਇੱਧਰ ਚਾਵਲ ਤਿਆਰ ਹੋ ਰਹੇ ਨੇ। ਹਾਂਜੀ, ਚਾਵਲ ਵੀ ਆਪਣੇ ਤਿਆਰ ਹੋ ਚੁੱਕੇ, ਬਹੁਤ ਹੀ ਵਧੀਆ ਖਿਲੇ ਖਿਲੇ ਚਾਵਲ ਬਣੇ ਨੇ। ਤੇ ਆਪਾਂ ਹੁਣ ਲੰਚ ਕਰਾਂਗੇ ਦੁਪਹਿਰ ਦਾ, ਸਾਢੇ ਬਾਰਾਂ ਹੋ ਚੁੱਕੇ ਆ। ਹਾਂਜੀ, ਅੱਜ ਆਈ ਆਪਣੀ ਚਮਚਮ। ਦੋ ਤਰ੍ਹਾਂ ਦੀ ਚਮਚਮ ਆਈ, ਇੱਕ ਮਲਾਈ ਚਮਚਮ ਤੇ ਇੱਕ ਦੂਜੀ ਸਿੰਪਲ ਵਾਲੀ ਆ। ਅਰਸ਼ਪ੍ਰੀਤ ਆਪਣਾ ਰੂੰਗਾ ਝੁੰਗਾ ਲੈ ਕੇ ਆਈ ਹੈ, ਜਿਹੜਾ ਪਹਿਲਾਂ ਅਸੀਂ ਦੁਕਾਨਾਂ ਤੋਂ ਲੈਂਦੇ ਸੀ, ਚੀਜ਼ ਲੈਣ ਜਾਂਦੇ ਸੀ ਜਦੋਂ ਸੌਦਾ ਵਗੈਰਾ, ਫਿਰ ਅਸੀਂ ਕਹਿੰਦੇ ਸੀ ਰੂੰਗਾ ਝੁੰਗਾ ਦੇ ਦਿਓ। ਲੇਕਿਨ ਅੱਜ ਕੱਲ੍ਹ ਰੂੰਗਾ ਝੁੰਗਾ ਪੈਸਿਆਂ ਦਾ ਮਿਲਦਾ। ਇਹ ਲੋਲੀਪੌਪ ਲੈ ਕੇ ਆਈ ਹੈ ਆਪਣੇ ਵਾਸਤੇ, ਨਾਲੇ ਆਪਾਂ ਖਾਵਾਂਗੇ ਸਮੋਸੇ। ਠੀਕ ਹੈ, ਤੈਨੂੰ ਨਹੀਂ ਮਿਲਦੀ ਚਮਚਮ?
नहीं, मैं खाऊंगी।
ਕਿਉਂ ਖਾਏਂਗੀ?
मैं खाऊंगी।
ਨਹੀਂ ਦੇਣੀ। ਇੱਧਰ ਬਣ ਰਹੀ ਆਪਣੀ ਚਾਹ। ਆ ਦੇਖੋ, ਚੋਰਾਂ ਦੇ ਮੋਰ ਪੈ ਗਏ। ਆਮ ਸਾ ਚਮਚਮ ਚੱਕ ਵੀ ਲਈ ਇਹਨੇ ਚੋਰ ਨਹੀਂ। ਮੈਂ ਆਪਣੇ ਵਾਸਤੇ ਮੰਗਾਈ ਸੀ ਇਹ ਚਮਚਮ। ਪਤਾ ਕਿਸੇ ਹੋਰ ਨੂੰ ਵੀ ਪਸੰਦ ਆ ਅਰਸ਼ਪ੍ਰੀਤ?
ਕਿਸ ਨੂੰ?
ਜਿਨ੍ਹਾਂ ਦਾ ਆਪਾਂ ਬਲੌਗ ਨਹੀਂ ਦੇਖਦੇ, ਉਹਨਾਂ ਦੇ ਮੁੰਡੇ ਨੂੰ, ਯੁਵਰਾਜ ਨੂੰ ਚਮਚਮ ਪਸੰਦ ਆ। ਆ ਜਾ ਯੁਵਰਾਜ, ਤੂੰ ਵੀ ਖਾ ਲੈ ਚਮਚਮ। ਤੇਰੇ ਵਾਸਤੇ ਵੀ ਲੈ ਕੇ ਆਵਾਂਗੇ ਅਸੀਂ ਜਦੋਂ ਤੁਹਾਡੇ ਘਰ ਆਵਾਂਗੇ।
ਠੀਕ ਹੈ ਅਰਸ਼ਪ੍ਰੀਤ, ਯੁਵਰਾਜ ਨੂੰ ਵੀ ਪਸੰਦ ਹੈ ਤੇ ਅਵਰਾਜ ਹਜੇ ਛੋਟਾ ਆ, ਉਹਨਾਂ ਦਾ ਬੇਟਾ, ਉਹ ਹਜੇ ਇੱਕ ਸਾਲ ਦਾ ਹੈ, ਉਹ ਹਜੇ ਮਿਠਾਈ ਵਗੈਰਾ ਹਜੇ ਖਾਂਦਾ ਨਹੀਂ ਹੈਗਾ। ਅਰਸ਼ਪ੍ਰੀਤ ਤਾਂ ਦੇ ਰਹੀ ਹੈ ਗੇੜੇ। ਅਰਸ਼ਪ੍ਰੀਤ, ਹੋਰ ਇੱਕ ਹੋਰ। ਆਹ ਦੇਖੋ, ਦੂਜਾ ਪੀਸ ਵੀ ਹੋ ਗਿਆ ਸ਼ੁਰੂ, ਕੋਈ ਪੀਸ ਹੈ। ਠੀਕ ਹੈ ਜੀ, ਮਿਲਦੇ ਆਪਾਂ ਚਾਹ ਬਣਾਉਣ ਦੇ ਨਾਲ, ਫਿਰ ਆਪਾਂ ਖਾਂਦੇ ਹਾਂ ਸਮੋਸੇ, ਕਿਉਂਕਿ ਅੱਜ ਠੰਡ ਬਹੁਤ ਹੈ। ਅੱਜ ਅਸੀਂ ਨੇ ਸਮੋਸਿਆਂ ਦੀ ਡਿਮਾਂਡ ਕਰੀ ਤੇ ਨਾਲੇ ਮੈਂ ਕਿਹਾ ਅੱਜ ਖਾਂਦੇ ਹਾਂ ਚਮਚਮ, ਕਾਫੀ ਦਿਨ ਹੋ ਗਏ। ਚਲੋ ਜੀ, ਆਓ ਜੀ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ। ਚਲੋ ਜੀ, ਅਸੀਂ ਆਏ ਹਾਂ ਨਰਸਰੀ 'ਚ ਹੁਣ। ਟਰਾਈਕੋਨ 'ਚ ਬੂਟੇ ਲਾਣੇ ਆਪਾਂ ਨੇ, ਫਲਾਂ ਵਾਲੇ। ਅੰਦਰ ਫੁੱਲਾਂ ਵਾਲੇ ਪਏ ਨੇ, ਪੋਟ ਪਏ ਨੇ, ਮੂੰਹ ਬਣਿਆ ਹੋਇਆ ਪੂਰਾ। ਫੁੱਲ ਦੇਖੋ ਜੀ ਕਿੰਨੇ ਵਧੀਆ ਵਧੀਆ ਲੱਗੇ ਹੋਏ ਨੇ, ਪਰ ਨਾਲ ਸੜਕ ਚੱਲ ਰਹੀ ਹੈ, ਟਰੱਕਾਂ ਦਾ ਸ਼ੋਰ, ਕਾਰਾਂ, ਮੋਟਰਸਾਈਕਲ। ਮੈਂ ਬੋਲਦੀ ਆ। ਹਾਂਜੀ, ਅੱਜ ਬਣਾਇਆ ਅਸੀਂ ਨੇ ਫਰੂਟ ਕਸਟਰਡ। ਆਜੋ ਜੀ, ਤੁਸੀਂ ਵੀ ਖਾ ਲਓ, ਅਸੀਂ ਵੀ ਖਾਂਦੇ ਆ। ਇਸ ਦੀ ਪੂਰੀ ਰੈਸਪੀ ਮੇਰੀ ਸ਼ਾਰਟ ਵੀਡੀਓ ਤੇ ਮਿਲੇਗੀ ਤੁਹਾਨੂੰ। ਹਾਂਜੀ, ਆਪਾਂ ਨੇ ਆਪਣਾ ਫਰੂਟ ਕਸਟਰਡ ਆ ਜਿਹੜਾ ਗਾਰਨਿਸ਼ ਕਰਤਾ ਬਦਾਮ, ਕਾਜੂ ਤੇ ਆਪਾਂ ਨੇ ਟੂਟੀ ਫਰੂਟੀ ਦੇ ਨਾਲ। ਵਿੱਚ ਆਪਾਂ ਨੇ ਗ੍ਰੇਪਸ ਰੈੱਡ, ਸੌਰੀ, ਬਲੈਕ ਤੇ ਗ੍ਰੀਨ, ਐਪਲ, ਬਨਾਨਾ ਤੇ ਅਮਰੂਦ, ਜਿੰਨੇ ਵੀ ਫਰੂਟ ਤੁਸੀਂ ਪਾ ਸਕਦੇ ਹੋ ਇਸ ਦੇ ਅੰਦਰ। ਆਪਾਂ ਨੇ ਇਹ ਸੀਜ਼ਨਲ ਫਰੂਟ ਸੀਗੇ ਜਿਹੜੇ ਸਾਡੇ ਕੋਲ, ਅਸੀਂ ਨੇ ਇਹ ਵਾਲੇ ਐਡ ਕਰਤੇ ਇਸ ਦੇ ਅੰਦਰ। ਤੁਸੀਂ ਅਨਾਰ ਵਗੈਰਾ ਜੋ ਵੀ ਆ, ਸਾਡੇ ਕੋਲ ਜਿਹੜੇ ਫਰੂਟ ਸੀਗੇ ਅਵੇਲੇਬਲ ਸੀਗੇ, ਸਾਡੇ ਉਹ ਵਾਲੇ ਇਸ ਦੇ ਅੰਦਰ ਐਡ ਕਰਿਆ। ਇਹਦੇ ਅੰਦਰ ਕੋਈ ਵੀ ਫਰੂਟ ਪਾ ਸਕਦੇ ਹੋ ਤੁਸੀਂ, ਸਿਰਫ ਔਰੇਂਜ ਤੋਂ ਇਲਾਵਾ। ਔਰੇਂਜ ਥੋੜਾ ਜੂਸੀ ਹੁੰਦਾ ਨਾ, ਇਸ ਕਰਕੇ ਆਪਾਂ ਨੇ ਉਹ ਵਾਲਾ ਐਡ ਨਹੀਂ ਕੀਤਾ। ਤੇ ਬਿਨਾਂ ਜੂਸ ਵਾਲੇ ਫਰੂਟ ਤੁਸੀਂ ਇਸ ਦੇ ਅੰਦਰ ਐਡ ਕਰ ਸਕਦੇ ਹੋ। ਵਾਟਰਮੈਲਨ ਨਹੀਂ ਆਪਾਂ ਐਡ ਕਰ ਸਕਦੇ, ਮਸਕ ਮੈਲਨ ਆਪਾਂ ਐਡ ਕਰ ਸਕਦੇ ਹਾਂ, ਯਾਨੀ ਖਰਬੂਜਾ, ਤੇ ਉਹ ਗਰਮੀਆਂ 'ਚ ਜਦੋਂ ਆਪਾਂ ਬਣਾਉਂਦੇ ਆ ਉਦੋਂ ਯੂਜ਼ ਕਰ ਸਕਦੇ ਆ। ਤੇ ਆਹ ਦੇਖੋ ਜੀ, ਆਪਣਾ ਬਹੁਤ ਹੀ ਵਧੀਆ ਫਰੂਟ ਕਸਟਰਡ ਤਿਆਰ ਹੋਇਆ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਮੇਰੀ ਸ਼ਾਰਟ ਵੀਡੀਓ ਤੇ ਫੁੱਲ ਤੁਹਾਨੂੰ ਇਹ ਰੈਸਪੀ ਮਿਲੂਗੀ, ਤੇ ਤੁਸੀਂ ਸ਼ਾਰਟ ਵੀਡੀਓ ਤੇ ਦੇਖ ਸਕਦੇ ਹੋ ਜਾ ਕੇ। ਬਹੁਤ ਹੀ ਵਧੀਆ ਜੰਮੀ ਯੰਮੀ ਬਣਿਆ ਇਹ, ਟੇਸਟੀ ਟੇਸਟੀ।
ਪਹਿਲਾਂ ਚਲੋ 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 ਚਲੋ, ਆਲੂ ਲਓ।
ਨਹੀਂ ਨਹੀਂ ਲੈਣੇ।
ਪਹਿਲਾਂ ਆਲੂ ਲਓ, ਆਲੂ ਲੈ ਲਓ ਪਹਿਲਾਂ। ਹੈਂ? ਆਪਾਂ ਆਏ ਜੀ ਮੰਡੀ, ਹੁਣ ਲੈ ਲੈਂਦੇ ਹਾਂ ਆਲੂ। ਇਹ ਵਧੀਆ ਤਾਂ ਪਏ, ਸੇਮ ਹੀ ਤਾਂ ਹੈਗੇ ਨੇ। ਹੋਏ ਠੰਡ, ਥੋੜੇ ਜਿਹੇ ਬੜੇ ਪਾਈਓ, ਕੱਟਣੇ ਸੌਖੇ ਰਹਿੰਦੇ ਆ। ਇੰਨੇ ਵੱਡੇ ਪਾਓ, ਇੱਕ ਅੱਧਾ ਹੀ ਪੈ ਜਾਂਦਾ ਨਾ ਨਾਲੇ। ਐ ਥੋੜੇ ਮੀਡੀਅਮ ਸਾਈਜ਼ ਦੇ ਵੀ ਪਾ ਲਓ। ਕਿੰਨੇ ਲੈਣਾ ਹੈ?
ਡੇਢ ਕਿਲੋ
ਹੂੰ, ਟਮਾਟਰ ਵੀ, ਟਮਾਟਰ ਕੀ ਰੇਟ ਹੈ?
ਚਾਲੀ ਰੁਪਏ।
ਹੈ?
ਚਾਲੀ ਰੁਪਏ।
ਚਾਲੀ ਨੂੰ
ਹੈਗੇ ਨਹੀਂ?
ਹਾਂ, ਦੋ ਪਏ ਨੇ। ਟਮਾਟਰ ਵੀ ਪਾ ਲਓ।
एक दो दो किलो हो जाएंगे।
ਹਾਂਜੀ, ਇਸ ਦੀ ਰੈਸਪੀ ਵੀ ਸ਼ਾਰਟ ਵੀਡੀਓ ਤੇ ਮੈंने ਪਾਈ ਹੋਈ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਣਾਈ ਆਪਾਂ ਨੇ ਵੇਸਣ ਦੀ ਬਰਫੀ ਡਰਾਈ ਫਰੂਟ ਪਾ ਕੇ। ਇਹਨਾਂ ਨੂੰ ਆਪਾਂ ਨੇ ਕੱਟ ਕੇ ਰੱਖਤਾ ਤੇ ਫਿਰ ਬਾਅਦ ਚ ਜਦੋਂ ਆਪਾਂ ਕੱਟਾਂਗੇ ਇਹਨੂੰ ਫਿਰ ਦਿਖਾਵਾਂਗੇ। ਇੱਧਰ ਆਪਣੀ ਰੋਟੀ ਸਬਜ਼ੀ ਬਣੀ ਪਈ ਹੈ, ਹੁਣ ਆਪਾਂ ਛਕਾਂਗੇ ਭੋਜਨ। ਫਿਰ ਸਾਢੇ ਪੰਜ ਵਜੇ ਛੁੱਟੀ ਹੋਏਗੀ, ਬੇਟੀ ਨੂੰ ਉਹਨੂੰ ਲੈ ਕੇ ਆਵਾਂਗੇ ਆਪਾਂ। ਇੱਥੇ ਲੈ ਕੇ ਆਏ ਹਾਂ ਜੀ ਦਹੀਂ, ਨਾਲ ਲੈ ਕੇ ਆਏ ਆਪਾਂ ਸਬਜ਼ੀਆਂ, ਫਰੂਟ। ਤੇ ਪਹਿਲਾਂ ਆਪਾਂ ਛਕਦੇ ਹਾਂ ਰੋਟੀ, ਫਿਰ ਮਿਲਦੇ ਹਾਂ ਜੀ ਤੁਹਾਨੂੰ ਬਾਅਦ ਚ। ਬਣੇ ਰਹੋ ਸਾਡੇ ਨਾਲ।
ਤੂੰ ਹੈ ਇਹ
ਯੂਨੀਕੌਰਨ ਵਾਲਾ ਵੀ ਬਣਾਈ ਹੁਣ।
जाना है आपको?
ਯੂਨੀਕੌਰਨ ਵਾਲਾ
ले लिया यूनिकॉर्न।
Ash, why are you angry? ਹਾਂਜੀ, ਆਪਾਂ ਤਿਰਪੜੀ ਆਏ ਸੀਗੇ, ਬੱਚੇ ਕਹਿੰਦੇ ਕੁਝ ਖਾਣਾ ਪੀਣਾ ਆ, ਵੀ ਅਸੀਂ ਗੋਲ ਗੱਪੇ ਖਾਣੇ ਨੇ। ਫਿਰ ਆਪਾਂ ਆਏ ਸੀਗੇ ਕੋਹਲੀ ਸਵੀਟਸ ਵਾਲਿਆਂ ਦੇ ਗੋਲ ਗੱਪੇ ਖਾਣ ਵਾਸਤੇ।
ਹਾਂਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੇ ਬਲੌਗ ਨੂੰ ਪੂਰਾ ਦੇਖਿਆ ਕਰੋ ਜੀ। ਮਿਲਦੇ ਹਾਂ ਨਵੇਂ ਬਲੌਗ ਤੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ bye bye, thank you, take care. Waheguru ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।